ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਮਾਤਾਵਾਂ, ਆਪਣੇ ਬੱਚੇ, ਛੋਟੇ ਵੀਰ, ਸਾਰੇ ਬਾਪੂ ਜੀਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਸਾਨੂੰ ਇੱਕ ਦੂਸਰੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਖਾਸ ਕਰਕੇ ਸਿੱਖਾਂ ਨੂੰ ਸਿੱਖਾਂ ਦੀ, ਕਿਉਂਕਿ ਸਿੱਖਾਂ ਦੀ ਲਈ ਕੋਈ ਕਿਤੇ ਨਹੀਂ ਖੜ੍ਹਦਾ। ਸਿੱਖਾਂ ਦੇ ਲਈ ਸਿੱਖ ਹਰੇਕ ਜਗ੍ਹਾ ਖੜ੍ਹ ਜਾਂਦੇ ਨੇ। ਪਰ ਇਸ ਵਾਰ ਹੜ੍ਹਾਂ 'ਚ ਥੋੜ੍ਹਾ ਜਿਹਾ ਇਨਸਾਨੀਅਤ ਅਲੱਗ ਤਰੀਕੇ ਦੀ ਦੇਖਣ ਨੂੰ ਮਿਲੀ ਆ, ਕਿਉਂਕਿ ਬਹੁਤ ਜਾਣੇ ਲੋਕ ਜਿਵੇਂ ਮੁਸਲਮਾਨ ਵੀਰ ਵੀ ਆਏ ਨੇ, ਹਿੰਦੂ ਵੀਰ ਵੀ ਆਏ। ਚਲੋ ਹਿੰਦੂ ਵੀਰ ਵੀ ਖੜ੍ਹਦੇ ਨੇ, ਐਂ ਤਾਂ ਖੜ੍ਹਦੇ ਨੇ ਸਾਰੇ, ਪਰ ਵਿੱਚ ਇਹ ਕਈ ਚੀਜ਼ਾਂ ਦੀ ਮੈਂ ਇੱਕ ਨਾ ਜੈਨੋਸਾਈਡ ਇੰਪਲਸ ਦੀ ਗੱਲ ਕਰੂੰਗਾ ਅੱਜ, ਜਿਹੜੀ ਹੁੰਦੀ ਆ। ਹੁਣ ਕੋਈ ਜੇ ਮੈਨੂੰ ਐਂ ਨਾ ਕਹੇ ਵੀ ਮੈਂ ਟਾਰਗੇਟ ਕਰ ਰਿਹਾ ਕਿਸੇ ਨੂੰ। ਟਾਰਗੇਟ ਕਰਨ ਦਾ ਕੋਈ ਮਤਲਬ ਨਹੀਂ, ਸਾਰਿਆਂ 'ਚ ਹੁੰਦੀ ਹੈ ਇਹ, ਸਾਰੀਆਂ ਕਮਿਊਨਿਟੀ ਦੇ ਵਿੱਚ ਕੋਈ ਨਾ ਕੋਈ ਹੁੰਦਾ ਹੀ ਹੈ ਇੱਦਾਂ ਦਾ। ਪਰ ਜਿਹੜੇ ਬ੍ਰਾਹਮਣਵਾਦ ਆ ਜਾਂ ਬਿੱਪਰਵਾਦ ਆ, ਬਿੱਪਰ ਉਹ ਥੋੜ੍ਹਾ ਜਿਹਾ ਜ਼ਿਆਦਾ ਉਹਨਾਂ ਦੇ ਵਿੱਚ। ਤੁਸੀਂ ਇਹ ਦੇਖੋ ਵੀ ਜਿਹੜਾ ਟਰਾਂਸਨੈਸ਼ਨਲ ਜਿਹੜਾ ਬਣਾਉਣ ਲੱਗੇ ਹੋਏ ਨੇ ਕਾਨੂੰਨ ਕਨਾਨ ਜੀ ਅਮਰੀਕਾ ਵਿੱਚ, ਕੈਨੇਡਾ ਦੇ ਵਿੱਚ, ਉੱਥੇ ਸਭ ਤੋਂ ਵੱਧ ਜਿਹੜਾ ਰੌਲਾ ਪਾਉਂਦੇ ਪਏ ਨੇ ਇੰਡੀਅਨ, ਆਪਣੇ ਜਿਹੜੇ ਇੰਡੀਆ ਦੇ ਲੋਕ ਨੇ, ਉੱਥੇ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹ ਕਹਿੰਦੇ ਵੀ ਹਿੰਦੂਆਂ ਦੇ ਖਿਲਾਫ ਆ ਇਹ, ਜਦੋਂ ਕਿ ਉਹਨਾਂ ਨੂੰ ਤਾਂ ਸਾਥ ਦੇਣਾ ਚਾਹੀਦਾ ਵਾ ਉਹਨਾਂ ਨੂੰ ਤਾਂ, ਕਿਉਂਕਿ ਬਾਹਰਲਾ ਦੇਸ਼ ਜੇ ਕੋਈ ਵੀ, ਜਦੋਂ ਕਿ ਉਹਨਾਂ ਕੋਲ ਅਮਰੀਕਨ ਦੀ ਸਿਟੀਜ਼ਨਸ਼ਿਪ ਆ, ਕੈਨੇਡਾ ਦੀ ਸਿਟੀਜ਼ਨਸ਼ਿਪ ਆ। ਹੁਣ ਮੰਨ ਲਓ ਮੇਰੇ ਕੋਲ ਕੈਨੇਡਾ ਦੀ ਸਿਟੀਜ਼ਨਸ਼ਿਪ ਆ, ਮੈਂ ਆਪਣੇ ਦੇਸ਼ ਬਾਰੇ ਸੋਚੂੰਗਾ ਨਾ ਪਹਿਲਾਂ। ਇਹ ਮੈਂ ਕਿਸੇ ਦੇ ਦੇਸ਼ ਲਈ ਮੈਨੂੰ ਕੀ ਲੋੜ ਆ ਯਾਰ, ਮੈਂ ਤਾਂ ਰਹਿ ਰਿਹਾ ਉਰੇ। ਪਰ ਨਹੀਂ, ਕਿਉਂਕਿ ਜਿਹੜੇ ਸਿੱਖਾਂ ਨੂੰ ਇੱਕ ਜਾਣ ਬੁੱਝ ਕੇ ਭੇਜਿਆ ਗਿਆ ਵਾ ਉੱਧਰ ਨੂੰ ਵੀ ਬਾਹਰਲੇ ਦੇਸ਼ਾਂ 'ਚ, ਸਿੱਖ ਤਾਂ ਮਜਬੂਰੀ ਬਸ ਗਏ ਹੋਏ ਨੇ ਵਿਚਾਰੇ, ਹੱਲ ਨਹੀਂ ਰਿਹਾ ਉਹਨਾਂ ਕੋਲ। ਜਦੋਂ ਦੇਸ਼ ਹੋਇਆ ਪਰਦੇਸ਼, ਹਾਲਾਤ ਹੀ ਸਾਡੇ ਲਈ ਇਹੋ ਜਿਹੇ ਖੜ੍ਹੇ ਕਰਤੇ ਹੈ ਨਾ। ਪਰ ਇਹ ਲੋਕ ਉੱਧਰਲੀਆਂ ਜਿਵੇਂ ਕਹਿ ਲਓ ਵੀ ਟੈਕਨੀਕ ਸਿੱਖਣ ਜਾਂਦੇ ਨੇ, ਆਪਣਾ ਵੀ ਸਿੱਖ ਕੇ ਸਾਰਾ ਇੱਧਰ ਟਰਾਂਸਫਰ ਕਰਦੇ ਨੇ। ਹੁਣ ਜਿਵੇਂ ਇੱਕ ਇਹ ਬਿੱਲ ਦੇ ਵੀ ਖਿਲਾਫ ਨੇ ਇਹ, ਇੱਥੋਂ ਸਾਫ਼ ਸਾਫ਼ ਸਮਝ ਆਉਂਦਾ ਵੀ ਇੰਡੀਆ ਦੇ ਵਿੱਚ ਜੇ ਸਿੱਖ ਨੇ ਜਾਂ ਮੁਸਲਮਾਨ ਨੇ, ਘੱਟ ਗਿਣਤੀ ਨੇ ਜਿਹੜੇ, ਉਹ ਕਿੱਥੋਂ ਇਨਸਾਫ ਲੈ ਲੈਣਗੇ ਜਦ ਉਹ ਉੱਥੇ ਇੰਨਾ ਪੰਗਾ ਪਾਇਆ ਹੋਇਆ ਉਹਨਾਂ ਨੇ। ਬਹੁਤ ਹੀ ਔਖਾ ਉਹਨਾਂ ਨੇ ਬਿੱਲ ਪਾਸ ਕਰਾਉਣਾ ਹਜੇ, ਮਤਲਬ ਅੱਧ ਵਿਚਾਲੇ ਜਿਹੀ ਆ ਕੁਛ, ਯਾਨੀ ਬਹੁਤ ਅੜਿੱਕੇ ਲਾਏ ਹੋਏ ਨੇ ਇਹਨਾਂ ਨੇ। ਹੁਣ ਤੁਸੀਂ ਇਹ ਦੇਖੋ ਵੀ ਉਹ ਇੱਥੇ ਕਿਵੇਂ ਕਰ ਸਕਦੇ ਨੇ? ਇੱਥੇ ਤਾਂ ਫਿਰ ਤਾਂ ਹੀ 84 ਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ ਸਾਨੂੰ ਇਹਨਾਂ ਨੇ, ਕਿਉਂਕਿ ਖੁਦ ਹੀ ਕਰੇ ਸੀ। ਜੈਨੋਸਾਈਡ ਇੰਪਲਸ ਨੇ ਇਹਨਾਂ ਦੇ ਅੰਦਰ ਹੈ ਜਿਹੜੀ ਇੱਕ ਉਹ ਹੋਂਦ ਚਿੱਲਰ, ਪਿੰਡ ਦਾ ਪਿੰਡ ਹੀ ਸਾਰਾ ਸਵਾੜ ਕੇ ਸੁਆਹ ਕਰਤਾ ਉੱਥੇ। ਸਾਰੀ ਰਾਤ ਉੱਥੇ ਦੀਆਂ ਜਨਾਨੀਆਂ ਜਿਹੜੀਆਂ ਸੀਗੀਆਂ, ਕੁੜੀਆਂ, ਸਿੱਖ ਔਰਤਾਂ ਨੂੰ ਕਹਿੰਦੇ ਕੱਪੜੇ ਨਹੀਂ ਸੀ ਪਾਉਣ ਦਿੱਤੇ। 150 ਤੋਂ ਵੱਧ ਲੋਕ ਸੀਗੇ ਦੰਗਾਕਾਰੀ, ਦੰਗਾ ਨਹੀਂ, ਕਤਲ ਕਰਨ ਵਾਲੇ ਜਿਹੜੇ ਆਏ ਸੀ ਉੱਥੇ, ਲੋਕ ਸਿੱਖਾਂ ਨੂੰ ਉਜਾੜਨ ਆਏ ਸੀ, ਸਿੱਖਾਂ ਨੂੰ ਖਤਮ ਕਰਨ ਆਏ ਸੀ।
ਜਦੋਂ ਹੁਣ ਬੱਸ ਦੇ ਵਿੱਚ ਇੱਕ ਦਿੱਲੀ ਦੇ ਵਿੱਚ ਕਾਂਡ ਹੁੰਦਾ ਕੁੜੀ ਦੇ ਨਾਲ, ਤਾਂ ਇਹ ਚੀਜ਼ ਉਹਦੇ ਨਾਲ ਹੀ ਜੁੜਦੀ ਆ ਵੀ ਉਦੋਂ ਦਿੱਲੀ ਦੇ ਵਿੱਚ ਸਾਰੇ ਲੋਕ ਇਕੱਠੇ ਹੋ ਜਾਂਦੇ ਆ, ਸੜਕਾਂ ਜਾਮ ਕਰ ਦਿੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ ਜੀ, ਮੋਮਬੱਤੀਆਂ ਲੈ ਕੇ, ਫਲਾਨਾ ਢਿਮਕਾ, ਦੀਵੇ ਲੈ ਕੇ, ਪਤਾ ਨਹੀਂ। ਚਲੋ ਕਰਨਾ ਚਾਹੀਦਾ, ਬਹੁਤ ਬਹੁਤ ਵਧੀਆ ਗੱਲ ਆ। ਬੰਗਾਲ ਦੇ ਵਿੱਚ ਹੋਇਆ, ਬੰਗਾਲ 'ਚ ਵੀ ਉਹਨਾਂ ਨੇ ਕੀਤਾ। ਜਦੋਂ ਕਿ ਹੁਣ ਆਹ ਪੰਜਾਬ ਦੇ ਵਿੱਚ ਹੋਇਆ ਜਿਹੜਾ ਜਵਾਕ ਦੇ ਨਾਲ, 5 ਸਾਲਾ ਬੱਚੇ ਦੇ ਨਾਲ, ਹਰਵੀਰ ਨਾਂ ਆ, ਪਤਾ ਨਹੀਂ ਉਹਦਾ ਕੀ ਨਾਂ ਆ ਸ਼ਾਇਦ, ਸੇਮ ਚੀਜ਼ ਆ ਇਹ। ਜੋ ਕੁਛ ਉਹਨਾਂ ਨੇ ਉੱਥੇ ਵੀ ਕੁੜੀ ਦੇ ਨਾਲ ਵੀ ਉੱਥੇ ਉਹਨਾਂ ਨੇ ਗੁਪਤਾਂਗ ਦੇ ਵਿੱਚ ਉਹਨਾਂ ਨੇ ਰਾੜਾਂ ਦਾ ਇਸਤੇਮਾਲ, ਮਤਲਬ ਹੁਣ ਮੈਨੂੰ ਤਾਂ ਕਹਿਣ ਨੂੰ ਵੀ ਸ਼ਬਦ ਥੋੜ੍ਹੇ ਜਿਹੇ ਔਖੇ ਲੱਗਦੇ ਆ। ਜਿਹੜੇ ਬੰਦੇ ਕਰਦੇ ਨੇ, ਤੁਸੀਂ ਇਹ ਦੇਖੋ ਵੀ ਉਹ ਉਹਨਾਂ ਦੀ ਮਾਨਸਿਕਤਾ ਕਿੱਦਾਂ ਦੀ ਹੋਊ। ਉਹ ਇਨਸਾਨ ਕਹਿਲਾਉਣ ਦੇ ਕਾਬਿਲ ਹੀ ਨਹੀਂ ਹੈਗੇ ਮੇਰੇ ਹਿਸਾਬ ਨਾਲ। ਤਾਂ ਜਿਹੜੇ ਰਾੜ ਦਾ ਇਸਤੇਮਾਲ ਕਰਨ ਮਾਰਨ ਲਈ ਇੱਕ ਕੁੜੀ ਵੀ, ਚਲੋ ਉਦੋਂ ਤਾਂ ਫਿਰ ਵੀ ਮਤਲਬ ਉਹ ਸੀਗੀ ਆਪਣਾ ਮੈਚਿਓਰ ਸੀ ਥੋੜ੍ਹੀ ਜਿਹੀ, ਇਹ ਤਾਂ ਬੱਚਾ ਜਿਹਨੂੰ ਪਤਾ ਹੀ ਨਹੀਂ ਹਜੇ ਉਹਦੇ ਨਾਲ ਚੱਲ ਕੀ ਰਿਹਾ ਵਾ, ਹੋ ਕੀ ਰਿਹਾ ਦੁਨੀਆਂਦਾਰੀ ਦਾ ਕੁਛ ਵੀ ਨਹੀਂ ਪਤਾ ਉਹਨੂੰ ਵਿਚਾਰੇ ਨੂੰ, ਇੰਨੀ ਬੇਰਹਿਮੀ ਨਾਲ ਮਾਰਨਾ, ਪਹਿਲਾਂ ਉਹਦੇ ਨਾਲ ਇੰਨਾ ਘਿਨਾਉਣਾ ਕੰਮ ਕਰਨਾ। ਅਤੇ ਸਾਡੇ ਲੋਕਾਂ ਨੂੰ ਜੇ ਅਸੀਂ ਕੋਈ ਐਕਸ਼ਨ ਲੈਣ ਨੂੰ ਸੋਚਦੇ ਹਾਂ ਤਾਂ CRPF ਖੜ੍ਹੀ ਕਰ ਦਿੱਤੀ ਜਾਂਦੀ ਹੈ। ਇਹ CRPF ਉਦੋਂ ਦਿੱਲੀ 'ਚ ਕਿਉਂ ਨਹੀਂ ਖੜ੍ਹੀ ਹੋਈ? ਕੀ ਉਦੋਂ ਨਹੀਂ ਸੀ ਇਹਨਾਂ ਨੂੰ ਲੱਗਦਾ ਵੀ ਦੰਗੇ ਹੋ ਸਕਦੇ ਆ? ਉਦੋਂ ਵੀ ਉਹ ਬਿਹਾਰੀਆਂ ਨੇ ਕਾਂਡ ਕਰਿਆ ਸੀ। ਇਹ ਯੂਪੀ ਬਿਹਾਰ ਇੱਕੋ ਹੀ ਗੱਲ ਆ। ਕੀ ਅਸੀਂ ਇੰਨੇ ਠੰਡੇ ਪੈ ਚੁੱਕੇ ਹਾਂ ਜਾਂ ਸਾਨੂੰ ਉਹਨਾਂ ਨੇ ਹਰ ਜਗ੍ਹਾ 'ਤੇ ਬੰਨ੍ਹ ਕੇ ਰੱਖ ਲਿਆ ਵੀ ਅਸੀਂ ਕੁਛ ਕਰ ਹੀ ਨਹੀਂ ਸਕਦੇ? ਕੀ ਸਾਡੇ ਹੱਥ ਦੇ ਵਿੱਚ ਕੁਛ ਰਿਹਾ ਹੀ ਨਹੀਂ ਹੁਣ ਵੀ ਅਸੀਂ ਕੁਛ ਕਰ ਸਕੀਏ? ਜੇ ਕੋਈ ਬੋਲਦਾ ਵਾ ਤਾਂ ਉਹਨੂੰ ਚੱਕ ਲੈਂਦੇ ਨੇ, ਜੇ ਕੋਈ ਕਮੈਂਟ ਕਰਦਾ ਤਾਂ ਉਹ ਉਹਦੇ ਘਰੇ ਰੇਡ ਮਾਰ ਦਿੰਦੇ ਨੇ। ਕੀ ਹੁਣ ਮਤਲਬ ਅਸੀਂ ਮੰਨ ਲਈਏ ਵੀ ਸਾਡੇ ਨਾਲ ਹੁਣ ਇਹ ਉਹ ਲੈਵਲ 'ਤੇ ਚਲੇ ਗਏ ਨੇ ਜਿਹੜੇ ਮਤਲਬ ਲੋਕ ਕਹਿੰਦੇ ਹੁੰਦੇ ਸੀ ਨਾ ਨਾ ਜੀ, ਇਹ ਤਾਂ ਜਾ ਹੀ ਨਹੀਂ ਸਕਦੇ ਇੱਥੇ ਤੱਕ। ਹਜੇ ਵੀ ਬੱਚੇ ਬਹੁਤ ਨੇ ਜਿਹੜੇ ਪੱਗਾਂ 'ਚ ਸਿਰ ਫਸਾਈ ਫਿਰਦੇ, ਉਹਨਾਂ ਨਾਲ ਜੇ ਗੱਲ ਕਰੋ ਕਹਿਣਗੇ ਨਾ ਨਾ, ਇਹ ਕਿੱਥੇ, ਇਹ ਕਿੱਥੇ, ਇੱਦਾਂ ਨਹੀਂ ਹੋ ਸਕਦਾ। ਬਾਈ ਅਗਲੇ ਕਰੀ ਬੈਠੇ ਨੇ, ਅਗਲੇ ਕਰ ਗਏ। ਕੀ ਕਰਿਆ? ਐਡੇ ਬੱਚੇ ਦੇ ਨਾਲ ਹੋਇਆ, ਪਹਿਲਾਂ ਲੁਧਿਆਣੇ ਵਿੱਚ ਕੁੜੀ ਦੇ ਨਾਲ ਹੋਇਆ, 15 ਸਾਲ ਦੀ ਕੁੜੀ ਦੇ ਨਾਲ ਰੇਪ, ਕੀ ਹੋਇਆ? ਇਹ ਕਦੇ ਪੰਜਾਬ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਹੀ ਨਹੀਂ ਸੀ, ਕਿਉਂਕਿ ਪੰਜਾਬੀਆਂ ਜੋ ਮਰਜ਼ੀ ਨੇ, ਇਹਨਾਂ ਦੇ ਗੁਰੂ ਸਾਹਿਬ ਦੇ ਆਪਾਂ ਨੇ ਸਾਡੇ ਫਲਸਫੇ ਇੱਦਾਂ ਦੇ ਦਿੱਤੇ ਹੋਏ ਨੇ ਵੀ ਅਸੀਂ ਉੱਦਾਂ ਦੇ ਬਣ ਹੀ ਨਹੀਂ ਸਕਦੇ ਜਿਵੇਂ ਇਹ ਨੇ। ਇਸੇ ਲਈ ਅੰਮ੍ਰਿਤਪਾਲ ਜਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸਨ ਵੀ ਜਿਹੜੇ ਜਮਨਾ ਪਾਰ ਵਾਲੇ ਆ ਸਾਡੇ ਤੋਂ ਵੱਖ ਨੇ। ਕਿਉਂ ਵੱਖ ਨੇ? ਮਹਾਰਾਜਾ ਰਣਜੀਤ ਸਿੰਘ ਨੇ ਵੀ ਦੇ ਰਾਜ ਦੇ ਵਿੱਚ ਵੀ ਇਹ ਸਾਬਤ ਹੋਈ ਆ ਗੱਲ ਵੀ ਵੱਖ ਹਾਂ ਅਸੀਂ, ਕਿਉਂਕਿ ਸਾਡਾ ਪੰਜਾਬ ਉਦੋਂ ਆਜ਼ਾਦ ਸੀ, ਉਹ ਗੁਲਾਮ ਸੀ।
ਹੁਣ ਤੁਸੀਂ ਇਹ ਹਾਲਾਤ ਦੇਖ ਲਓ, ਕੀ ਅਸੀਂ ਇੰਨੇ ਮਤਲਬ ਕੁਛ ਵੀ ਨਹੀਂ ਕਰਨ ਜੋਗੇ ਰਹੇ? ਪੰਜਾਬ ਦਾ ਰਾਜਨੀਤਿਕ ਬੰਦਾ, ਪਾਰਟੀ ਵਾਲਾ ਵੀ ਨਹੀਂ ਕੋਈ ਬੋਲ ਰਿਹਾ, ਨਾ ਕੋਈ ਜਥੇਬੰਦੀ ਬੋਲ ਰਹੀ ਆ। ਘੱਟੋ ਘੱਟ ਇੱਕ ਬਿਆਨ ਵੀ ਨਹੀਂ ਦੇ ਸਕਦੇ ਯਾਰ। ਜਿਹੜੇ ਅਕਾਲੀ ਦਲ ਬਣੇ ਬਣੇ ਨੇ, ਚਾਰ ਚਾਰ ਪੰਜ ਪੰਜ ਅਕਾਲੀ ਦਲ ਨੇ, ਕੋਈ ਅੰਮ੍ਰਿਤਸਰ ਆ, ਕੋਈ ਬਠਿੰਡਾ ਵਾ, ਕੋਈ ਕਿਤੇ ਆ, ਕੋਈ ਮਤਲਬ ਕਿਹੜਾ ਅਕਾਲੀ ਦਲ ਆ। ਇਹਨਾਂ ਤੋਂ ਕਿਸੇ ਬਿਆਨ ਨਹੀਂ ਸਰਿਆ ਇੱਕ ਵੀ ਅਸੀਂ ਭਾਈ ਆਹ ਜਿਹੜਾ ਕੰਮ ਹੋਇਆ ਇਹ ਤੋਂ ਅਸੀਂ ਕਰਾਂਗੇ ਕੁਛ। ਇੱਕ ਜਥੇਦਾਰ ਹਰਦੀਪ ਸਿੰਘ ਗੜਗੱਜ ਨੇ ਜ਼ਰੂਰ ਬਿਆਨ ਦਿੱਤਾ ਵਾ, ਪਰ ਬਿਆਨ ਦੇ ਕੇ ਹੀ ਗੱਲ ਸਰ ਜਾਣੀ ਆ ਇਕੱਲੀ ਵੀ ਆਏ ਘਰੋਂ ਪੱਗ ਬੰਨੀ, ਰੈਡੀਮੇਡ ਹੋਏ, ਰੈਡੀ ਸ਼ੈਡੀ ਐਨ ਟਿਚਨ ਵਿਚਨ ਪਰਫਿਊਮ ਲਾਇਆ, ਚਲੋ ਵੀ ਗੱਡੀ 'ਚ ਬੈਠੇ, ਉਸ ਤੋਂ ਬਾਅਦ ਘਰੇ ਆ ਗਏ, ਇਹ ਗੱਲ ਖਤਮ। ਇੰਨਾ ਕੀ ਜੋਗੇ ਰਹਿ ਗਏ ਅਸੀਂ ਹੁਣ ਪੰਜਾਬੀ? ਅਸੀਂ ਤਾਂ ਐਕਸ਼ਨ ਕਰਨ ਵਾਲੇ ਹਾਂ ਯਾਰ, ਅਸੀਂ ਰਿਐਕਸ਼ਨ ਤਾਂ ਬਾਅਦ 'ਚ ਹੁੰਦੇ ਨੇ ਨਾ ਸਾਡੇ ਤੋਂ। ਅਸੀਂ ਤਾਂ ਹੁਣ ਐਕਸਪ੍ਰੈਸ਼ਨ ਨਹੀਂ ਦੇਣ ਜੋਗੇ ਰਹਿ ਗਏ ਬਸ। ਜਾਂ ਫੇਸਬੁੱਕ ਜਾਂ YouTube 'ਤੇ ਜਿਹੜੇ ਉਹ ਸਾਡੇ ਨੂੰ ਟਰੋਲ ਕਰਨ ਲਈ ਬੈਠੇ ਨੇ ਇੱਕ ਇੱਕ ਬੰਦੇ ਲਈ 15 15 20 20 ਜਾਣੇ, ਉਹਨਾਂ ਦੇ ਨਾਲ ਅਲਝਣ ਦਾ ਖੁੱਦਣ ਦਾ ਤਾਂ ਮਤਲਬ ਹੀ ਨਹੀਂ ਕੋਈ ਯਾਰ ਸਿੱਖਾਂ ਦਾ। ਜਿਹੜੇ ਪੰਜਾਬ ਦੇ ਲੋਕ ਨੇ, ਹਿੰਦੂ ਵੀ ਨੇ ਉਹ, ਜਿਹੜੇ ਪੰਜਾਬ ਦੇ ਹਿੰਦੂ ਨੇ ਉਹ ਸਹੀ ਨੇ, ਉਹਨਾਂ ਨੂੰ ਪਤਾ ਵਾ ਵੀ ਹੋ ਕੀ ਰਿਹਾ। ਇਹ ਜਿਹੜਾ ਕੁਛ ਚੱਲ ਰਿਹਾ, ਭਈਏ ਪ੍ਰਵਾਸੀ ਕਰ ਰਹੇ ਨੇ, ਇਹਨਾਂ ਨੇ ਇਹ ਨਹੀਂ ਦੇਖਣਾ ਵੀ ਇਹ ਸਿੱਖ ਨੇ, ਇਹ ਹਿੰਦੂ ਨੇ ਜਾਂ ਇਹ ਪੰਜਾਬ ਦੇ ਹਿੰਦੂ ਨੇ, ਨਾ, ਉਹਨਾਂ ਨੇ ਸਿਰਫ ਇਹ ਦੇਖਣਾ ਵੀ ਇਹ ਪੰਜਾਬੀ ਨੇ ਸਿਰਫ। ਪਰ ਪੰਜਾਬੀਆਂ ਨੂੰ ਅਸੀਂ ਗੱਲ ਇਹ ਸਮਝ ਨਹੀਂ ਆਈ ਵੀ ਅਸੀਂ ਪਹਿਲਾਂ ਪੰਜਾਬੀ ਹਾਂ, ਜਦੋਂ ਕਿ ਉਹ ਅਗਲੇ ਦੇਖ ਰਹੇ ਨੇ ਇਹ ਚੀਜ਼ ਨੂੰ ਵੀ ਇਹ ਪਹਿਲਾਂ ਪੰਜਾਬੀ ਨੇ। ਚਾਹੇ ਤੁਸੀਂ ਹਿੰਦੂ ਹੋ, ਚਾਹੇ ਤੁਸੀਂ ਮੁਸਲਮਾਨ ਹੋ, ਚਾਹੇ ਤੁਸੀਂ ਸਿੱਖ ਹੋ, ਤੁਹਾਡੇ ਨਾਲ ਉਹਨਾਂ ਨੇ ਉਹੀ ਵਿਵਹਾਰ ਕਰਨਾ ਵਾ। ਉਹ ਕਦੇ ਵੀ ਉਹ ਵਿਵਹਾਰ ਨਹੀਂ ਕਰਦੇ ਜਿਹੜਾ ਇੱਕ ਯੂਪੀ ਦੇ ਬੰਦੇ ਦੇ ਨਾਲ ਜਾਂ ਯੂਪੀ ਦਾ ਕਰੂਗਾ। ਉਹਦਾ ਰਵੱਈਆ ਹੀ, ਉਹਦੇ ਹਾਵ ਭਾਵ, ਐਕਸਪ੍ਰੈਸ਼ਨ ਹੀ ਬਦਲ ਜਾਂਦੇ ਨੇ ਬੰਦੇ ਦੇ। ਤੁਸੀਂ ਦੇਖ ਲਿਓ, ਮੈਂ ਫੈਕਟਰੀ 'ਚ ਹੀ ਰਹਿਣਾ ਵਾਂ। ਇੱਕ ਭਈਏ ਨੂੰ ਜਦੋਂ ਦੂਜਾ ਭਈਆ ਮਿਲਦਾ, ਉਹਦੇ ਮੂੰਹ 'ਤੇ ਰੰਗਤਾਂ ਹੀ ਬਦਲ ਜਾਂਦੀਆਂ ਨੇ, ਨੂਰ ਹੀ ਬਦਲ ਜਾਂਦਾ, ਐਨ ਮਤਲਬ ਖਿੜ ਜਾਂਦੇ ਨੇ ਉਹ। ਜਦੋਂ ਪੰਜਾਬੀ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਉਹ ਬੁਝੀ ਹੋਈ ਮੋਮਬੱਤੀ ਬਣ ਜਾਂਦੇ ਨੇ। ਬਹੁਤ ਹੀ ਨੇੜਿਓਂ ਪਰਖ ਕਰਨ ਵਾਲੀ ਚੀਜ਼ ਹੈ ਇਹ। ਤੁਸੀਂ ਕਦੇ ਖੁਦ ਪਰਖ ਕਰਕੇ ਦੇਖ ਲਿਓ ਇਹ ਚੀਜ਼ ਨੂੰ ਵੀ ਜਦੋਂ ਉਹ ਪੰਜਾਬੀ ਦੇ, ਹਾਂ, ਪਰ ਜੇ ਕੋਈ ਤਕੜਾ ਬੰਦਾ ਵਾ, ਜਿਵੇਂ ਕੋਈ ਰਸੂਖਦਾਰ ਬੰਦਾ ਵਾ, ਮੋਹਤਬਰ ਬੰਦਾ, ਉਹਦੇ ਨਾਲ ਜ਼ਰੂਰ ਇਹ ਉਹ ਚਮਚਾਗਿਰੀ ਦੇ ਥੱਲੇ ਆ ਜਾਂਦੇ ਨੇ, ਐਨ ਮੋਮੋ ਠਗਣੇ, ਜਿਵੇਂ ਕਹਿੰਦੇ ਹੁੰਦੇ ਵੀ ਪਾਣੀ ਛਿੱਟੇ ਮਾਰਨ ਵਾਲਾ ਕੰਮ, ਉੱਥੇ ਫਿਰ ਉਹ ਉਹਦੇ ਨਾਲ ਇੱਕਣ ਕਰਨਗੇ, ਅਰੇ ਸਰਦਾਰ ਜੀ, ਅਰੇ ਸਰਦਾਰ ਜੀ ਕਹਿਣਗੇ, ਮੂੰਹ ਨਹੀਂ ਥੱਕਦਾ। ਪਰ ਉਹਦੇ ਨਾਲ ਵੀ ਉਹ ਚੀਜ਼ ਕਦੇ ਉਹਨਾਂ ਨੇ ਦਿਲ ਦੇ ਭੇਤ ਨਹੀਂ ਖੋਲ੍ਹਣੇ, ਬਸ ਮਤਲਬ ਤੱਕ ਮਤਲਬ ਰੱਖਣਾ ਉਹਨਾਂ ਨੂੰ। ਜਿਹੜਾ ਚੀਜ਼ ਦੀ ਲੋੜ ਆ ਉਹਦੇ ਲਈ ਤਾਂ ਉਹਨਾਂ ਨੇ ਪੈਰਾਂ 'ਚ ਹੀ ਗਿਰ ਜਾਣਾ ਅਗਲੇ ਦੇ। ਪਰ ਜਿਵੇਂ ਹੀ ਮਤਲਬ ਨਿਕਲਿਆ ਜਾਂ ਉਹਨਾਂ ਤੱਕ ਕਦੇ ਤੁਹਾਨੂੰ ਮਤਲਬ ਪੈ ਗਿਆ, ਉਹ ਤੁਹਾਡੇ ਉਹਨਾਂ ਦੇ ਹਾਕ 'ਤੇ ਵੀ ਨਹੀਂ ਆਉਂਦੇ ਹੈਗੇ ਜਲਦੀ ਕਣੇ ਛੇਤੀ ਦੇਣੇ ਕਦੇ। ਪਰ ਸਾਡੇ ਪੰਜਾਬੀ ਲੋਕ ਇੱਥੇ ਕਹਿਣਾ, ਓਹੋ ਇਹ ਤਾਂ ਗਰੀਬ ਨੇ, ਤਰਸ ਕਰੋ ਇਹਨਾਂ 'ਤੇ, ਫਲਾਨਾ। ਤਰਸ ਤਰਸ ਕਰਦੇ ਕਰਦੇ ਨੇ ਉਹ ਬੇਕਿਰਕ ਤਰਸ ਕਰਦੇ ਨੇ, ਉਹ ਤਾਂ ਬੱਚਿਆਂ 'ਤੇ ਨਹੀਂ ਤਰਸ ਕਰਦੇ। ਕਿੰਨੇ ਕਾਂਡ ਹੋ ਗਏ, ਅਖਬਾਰ ਚੱਕ ਕੇ ਦੇਖ ਲਿਆ ਕਰੋ ਯਾਰ ਰੋਜ਼।
ਬਾਕੀ ਇੰਨੀਆਂ ਕੁ ਬੇਨਤੀਆਂ ਸੀਗੀਆਂ ਜੀ, ਮੇਰਾ ਮਨ ਖਰਾਬ ਹੋਇਆ, ਮੈਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ ਵੀ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਜੋ ਮੈਨੂੰ ਵੀ ਥੋੜ੍ਹਾ ਜਿਹਾ ਮੈਨੂੰ ਵੀ ਲੱਗੇ ਵੀ ਮੇਰਾ ਕੋਈ ਸਾਥ ਦੇ ਰਿਹਾ ਵਾ। ਆਪਾਂ ਵੀ ਵੀਰੇ ਠੀਕ ਠਾਕ ਹੀ ਹਾਂ ਘਰੋਂ, ਕੋਈ ਵੱਡੇ ਮਹਿਲਾਂ 'ਚ ਰਹਿਣ ਵਾਲੇ ਤਾਂ ਹੈ ਨਹੀਂ, ਤੁਹਾਨੂੰ ਆਪਣੇ ਪਿੱਛੇ ਦਿਸਦੇ ਹੀ ਨੇ ਹਾਲਾਤ। ਅਤੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ, ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ ਜੀ।